ਸਾਰੇ ਬਣਾਉਣਗੇ।
ਵੱਡਾ ਪੁਰਾਣਾ ਸਾਂਭਿਆ ਗਿਆ ਟਾਇਰ ਦੂਜੇ ਆ।
ਰਾਮਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ। ਅੱਜ ਵੀ ਆਪਣੇ ਦਰ ਦੀਆਂ ਸੇਵਾਵਾਂ ਲੈ ਰਹੇ।
ਤੇ ਬਘੇਲੇ ਵਾਲੇ ਲਾਉਣਗੇ ਹੁਣ।
ਮਹਾਂਪੁਰਖ ਜਿੱਥੇ ਆਪ ਸੇਵਾ ਕਰਦੇ ਆ, ਉੱਥੇ ਸੰਗਤ ਨੂੰ ਪ੍ਰੇਰਦੇ ਆ, ਭਾਈ ਸੇਵਾ ਕਰੋ।
ਆਏਂ ਫਿਰਦੇ ਪੂਛਾਂ ਜਿਹੀਆਂ ਮਾਰਦੇ, ਮੁੱਛਾਂ ਮਰੋੜਦੇ। ਜ਼ਿੰਮੇਵਾਰੀ ਸਾਂਭੀ ਨਹੀਂ ਜਾਂਦੀ, ਸਿੱਧੇ ਲੰਗਰ ਹਾਲ ਸਕੂਟਰ ਲੈ ਜਾਂਦੇ ਆ, ਲੰਗੜੇ ਫਿਰਦੇ ਆ।
ਨਿੰਦਕ ਨਿੰਦਿਆ ਕਰਨ ਵਾਲੇ ਨਿੰਦਿਆ ਕਰੀ ਜਾਂਦੇ ਆ, ਪਰ ਮਹਾਂਪੁਰਖਾਂ ਨੇ ਆਪਣੀ ਸੇਵਾ ਨਹੀਂ ਛੱਡੀ। ਹੁਣ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਗੀ ਵੇਰ, ਬਾਬਾ ਬੁੱਢਾ ਜੀ ਦੀ ਵੇਰ, ਦੁੱਖ ਭੰਜਨੀ ਵੇਰ,
ਸੰਭਾਲੀਆਂ ਨਹੀਂ ਲੋਕਾਂ ਨੇ, ਪਹਿਲਾਂ ਘਰੋਂ ਵੇਚ ਦਿੱਤੀਆਂ, ਹੁਣ
ਝੂਲੇ ਉਡਾ ਰਿਹਾ।
ਤੁਸੀਂ ਵੇਖੋ ਸਟੀਲ ਦੇ ਸ਼ੈੱਡ ਮਹਾਂਪੁਰਖਾਂ ਦੀ ਸੋਹਣੀ ਸੇਵਾ ਬਣ ਗਈ। ਇਹ ਸਾਰੀਆਂ ਸੇਵਾ ਤੇ ਸਿਮਰਨ ਦੀਆਂ ਦਾਤਾਂ ਮਹਾਂਪੁਰਖਾਂ ਦੀ ਕਮਾਈ ਹੈ ਵੱਡਿਆਂ ਦੀ। ਅੰਤ ਦਾ ਜੀਵਨ ਹੈ, ਸਤਿਗੁਰੂ ਜੀ ਨੇ ਐਸੀ ਸਿੱਖੀ ਦਿੱਤੀ ਹੈ, ਪਰਿਭਾਸ਼ਾ ਦਿੱਤੀ ਹੈ, ਜਿੰਨਾ ਸਾਸ ਗਰਾਸ ਨਾ ਵਿਸਰੈ ਸੋਈ ਸੰਤ। ਅਸਲ ਸੰਤ ਹੀ ਉਹ ਹੈ ਜਿਹੜਾ ਸਾਸ ਗਰਾਸ ਆਪ ਜਪਦਾ ਹੈ ਤੇ ਹੋਰਨਾਂ ਨੂੰ ਜਪਣ ਦਾ ਉਪਦੇਸ਼ ਦਿੰਦਾ ਹੈ। ਸੰਸਾਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬੜੇ ਲੋਕ ਸਾਧੂਆਂ ਦੀ ਨਕਲ ਕਰਦੇ ਆ, ਨਕਲ ਤਾਂ ਉਹ ਕਰ ਲੈਂਦੇ ਆ, ਪਰ ਥੋੜੇ ਸਮੇਂ 'ਚ ਹੀ ਉਹਨਾਂ ਦਾ ਪਾਜ ਉਤਰ ਜਾਂਦਾ, ਕਿਉਂਕਿ ਪੱਲੇ ਨਾਮ ਨਹੀਂ, ਕਮਾਈ ਨਹੀਂ। ਜਿਹੜੇ ਸਤਿਗੁਰੂ ਦੇ ਪਿਆਰੇ ਨੇ, ਉਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਰਹਿਤ ਦੇ ਅਨੁਸਾਰ ਗੁਰ ਸਤਿਗੁਰ ਕਾ ਜੋ ਪੇਖਿਆ ਪਾਏ, ਉਹ ਭਰ ਕੇ ਉਸ ਹਰ ਨਾਮ ਧਿਆਵੈ, ਉਦਮ ਕਰੇ ਭਰ ਕੇ ਪ੍ਰਵਾਤੀ, ਇਸ਼ਨਾਨ ਕਰੇ ਅੰਮ੍ਰਿਤ ਫਲ ਨਹਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ, ਚੜ੍ਹੈ ਬਿਰਖ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਮਹਾਂਪੁਰਖ ਆਪ ਕਮਾਈ ਕਰਦੇ ਆ, ਬੰਦਗੀ ਕਰਦੇ ਆ, ਤੇ ਜਿਹੜੇ ਉਹਨਾਂ ਦੀ ਸੰਗਤ ਕਰਦੇ ਆ ਉਹਨਾਂ ਨੂੰ ਵੀ ਇਸ ਪਾਸੇ ਜੋੜਦੇ ਆ। ਪਹਿਲਾਂ ਆਪਾਂ ਕੀਰਤਨ ਵਿੱਚ ਸ਼ਬਦ ਸੁਣਿਆ, ਭਾਈ ਮੰਗਲ ਸਿੰਘ ਜੀ ਤੋਂ ਪਹਿਲਾਂ ਰਾਗੀ ਜਥੇ ਨੇ ਸ਼ਬਦ ਪੜ੍ਹੇ ਆ, ਨਾਨਕ ਕੱਚੜੀਆਂ ਦੀਆਂ ਤੋੜ ਢੂੰਡ ਸੱਜਣ ਸੰਤ ਪੱਕਿਆਂ। ਮਹਾਰਾਜ ਕਹਿੰਦੇ ਕੱਚੇ ਕਿਹੜੇ? ਚਾਰ ਤਰ੍ਹਾਂ ਦੇ ਮਿੱਤਰ ਮੰਨੇ ਆ ਸੰਸਾਰ ਦੇ ਵਿੱਚ। ਸਭ ਤੋਂ ਪਹਿਲਾਂ ਆ ਧਨ ਨੂੰ ਮਿੱਤਰ ਮੰਨਿਆ, ਜਿਸ ਧਨ ਦੀ ਖਾਤਰ ਅਸੀਂ ਬੜੇ ਛਲ ਕਰਦੇ ਹਾਂ, ਕਪਟ ਕਰਦੇ ਹਾਂ, ਧੋਖੇ ਦਿੰਦੇ ਹਾਂ, ਪਾਪ ਦੀ ਕਮਾਈ ਘਰ ਵਿੱਚ ਲੈ ਕੇ ਆਉਣੇ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਬਹੁਤਾ ਧਨ ਕਮਾਉਣ ਨਾਲ ਸੁੱਖ ਨਹੀਂ ਮਿਲਣਾ, ਸੁੱਖ ਨਾਲ ਨਹੀਂ, ਬਹੁਤਾ ਧਨ ਖਾਤੇ, ਬਹੁਤਾ ਧਨ ਖੱਟਣ ਨਾਲ ਵੀ ਸੁੱਖ ਨਹੀਂ। ਇਹ ਧਨ ਮਹਾਂਪੁਰਖ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾਵਾਂ, ਲੰਗਰਾਂ ਦੀਆਂ ਸੇਵਾਵਾਂ, ਕੁੰਭ ਤੇ ਲੰਗਰ ਲਾਉਣੇ। ਕਈ ਕਹਿੰਦੇ ਜੀ ਕੁੰਭ ਤੇ ਲੰਗਰ ਕਿਉਂ ਲਾਉਂਦੇ ਆ? ਕੁੰਭ ਤੇ ਜਦੋਂ ਮਹਾਂਪੁਰਖ ਲੰਗਰ ਲਾਉਂਦੇ ਆ ਤਾਂ ਉੱਥੇ ਲੰਗਰ ਦੇ ਵਿੱਚ ਤਸਵੀਰ ਕਿਸ ਦੀ ਲੱਗੀ ਹੈ? ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਜਦੋਂ ਕੋਈ